ਮੈਂ ਦਿੱਲੀ ਏਅਰਪੋਰਟ 'ਤੇ ਜਾਂਦਾ, ਉੱਥੇ ਚੈੱਕ ਇਨ ਡੈਸਕ 'ਤੇ ਪੁੱਛਗਿੱਛ ਹੋਣ ਤੋਂ ਬਾਅਦ ਸਾਡੇ ਸਮਾਨ ਦਾ ਭਾਰ ਤੋਲਿਆ ਜਾਂਦਾ ਅਤੇ ਸਾਨੂੰ ਬੋਰਡਿੰਗ ਪਾਸ ਦਿੱਤੇ ਜਾਂਦੇ ਨੇ। ਮੈਂ ਸੋਚਦਾ ਵੀ ਸ਼ਾਇਦ ਇੱਥੇ ਸਾਰਾ ਕੁਛ ਹੋ ਗਿਆ, ਹੁਣ ਅੰਦਰ ਜਾਣਾ ਅਸੀਂ। ਪਰ ਚੈੱਕ ਇਨ ਡੈਸਕ ਵਾਲੀ ਲੇਡੀ ਸਾਨੂੰ ਕਹਿੰਦੀ ਆ ਵੀ ਤੁਸੀਂ ਉਹ ਸਰ ਕੋਲੇ ਜਾਓ, ਸਾਨੂੰ ਕੁਛ ਡਾਊਟ ਆ ਤੁਹਾਡੇ 'ਤੇ। ਉੱਥੇ ਮੈਂ ਕੀ ਦੇਖਦਾ, ਉਹ ਜਿਹੜਾ ਬੰਦਾ ਹੁੰਦਾ ਸੋ ਕਾਲਡ ਸਰ, ਉਹ ਪਹਿਲਾਂ ਹੀ ਤਿੰਨ ਚਾਰ ਪੰਜਾਬੀ ਪੱਗਾਂ ਵਾਲੇ ਸਰਦਾਰ ਮੁੰਡੇ ਉੱਥੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਉਹਨਾਂ ਤੋਂ ਪੁੱਛਗਿੱਛ ਕਰ ਰਿਹਾ ਹੁੰਦਾ, ਕਹਿ ਲਓ ਖੱਜਲ ਕਰ ਰਿਹਾ ਹੁੰਦਾ। ਮੈਂ ਇਹ ਸਭ ਕਿਉਂ ਦੱਸ ਰਿਹਾ? ਤਾਂ ਕਿ ਸਾਨੂੰ ਪਤਾ ਲੱਗੇ ਕਿ ਭਾਰਤ 'ਚ ਪੰਜਾਬੀਆਂ ਨੂੰ ਕਿਵੇਂ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ। ਕਿਉਂਕਿ ਮੈਨੂੰ ਲੱਗਿਆ ਜਿਹੜਾ ਕੁਛ ਉੱਥੇ ਸਾਡੇ ਨਾਲ ਹੋ ਰਿਹਾ, ਜਿਹੜੇ ਸਾਰੇ ਪੰਜਾਬੀ ਹੋਈ ਸੀ, ਉਹ ਕੋਈ ਲੀਗਲ ਪ੍ਰੋਸੀਜਰ ਨਹੀਂ ਸੀਗਾ। ਮੈਨੂੰ ਹੰਡਰਡ ਪਰਸੈਂਟ ਸ਼ੋਰ ਆ, ਕਿਉਂਕਿ ਅਸੀਂ ਪੰਜਾਬੀ ਸਿੱਖ ਸਰਦਾਰ ਸੀ, ਤਾਂ ਕਰਕੇ ਉੱਥੋਂ ਦੇ ਆਪਣੇ ਆਪ ਨੂੰ ਹਿੰਦੂ ਕਹਾਉਣ ਵਾਲੇ ਸਟਾਫ ਵੱਲੋਂ ਇਹ ਸਾਰਾ ਇਹ ਸਾਰਾ ਖੱਜਲ ਕਰਨ ਵਾਲਾ ਪ੍ਰੋਸੀਜਰ ਰਚਿਆ ਜਾ ਰਿਹਾ ਸੀ ਉੱਥੇ। ਥੋੜ੍ਹੇ ਟਾਈਮ ਸਾਨੂੰ ਖੱਜਲ ਖੁਆਰ ਕਰਨ ਤੋਂ ਬਾਅਦ ਉਹ ਕਹਿੰਦੇ ਤੁਸੀਂ ਜਾ ਸਕਦੇ ਹੋ। ਮੈਨੂੰ ਪਤਾ ਸੀ ਵੀ ਐਵੇਂ ਹੀ ਹੋਣਾ। ਅਤੇ ਦੂਜੀ ਗੱਲ ਦੇਖੋ, ਉਹ ਸਟਾਫ ਦਾ ਸਾਡੇ ਸਾਰਿਆਂ ਨਾਲ ਗੱਲ ਕਰਨ ਦਾ ਤਰੀਕਾ ਇਹ ਸੀ ਜਿਵੇਂ ਭਾਰਤ 'ਚ ਕੋਈ ਸਰਕਾਰੀ ਵੱਡਾ ਅਫਸਰ ਅਹੁਦੇ 'ਤੇ ਬੈਠਾ ਹੁੰਦਾ, ਉਹ ਆਮ ਲੋਕਾਂ ਨਾਲ ਗੱਲਬਾਤ ਨਹੀਂ ਕਰਦਾ ਹੁੰਦਾ, ਕਿਵੇਂ ਉਹਨਾਂ ਨੂੰ ਟਿੱਚ ਜਾਣਦਾ ਹੁੰਦਾ, ਉਵੇਂ ਸੇਮ ਉਸ ਤਰੀਕੇ ਨਾਲ ਉੱਥੇ ਏਅਰਪੋਰਟ ਦਾ ਸਟਾਫ ਸਾਡੇ ਨਾਲ ਗੱਲਬਾਤ ਕਰ ਰਿਹਾ ਸੀ। ਮੈਨੂੰ ਲੱਗਦਾ ਹੰਡਰਡ ਪਰਸੈਂਟ ਮੈਨੂੰ ਸ਼ੋਰ ਆ ਕਿ ਇਹ ਤਾਂ ਕਿਉਂਕਿ ਅਸੀਂ ਪੰਜਾਬੀ ਸਿੱਖ ਸੀਗੇ। ਬਹੁਤ ਸ਼ਰਮ ਦੀ ਅਤੇ ਬਹੁਤ ਨੀਚਪੁਣੇ ਦੀ ਗੱਲ ਆ ਇਹ ਭਾਰਤ ਲਈ।